खन्ना के अमलोह रोड पर तेज रफ्तार का कहर। यहां बेकाबू ट्रैक्टर ट्राली बिजली के खंभे और तारें तोड़कर एक दुकान में घुस गया। ट्रैक्टर ट्राली ने एक दुकानदार को भी कुचल दिया, जिसकी मौके पर ही मौत हो गई। कई लोगों ने भागकर अपनी जान बचाई। ट्रैक्टर ट्राली चालक नशे में धुत बताया गया है। सिटी थाना 2 के सब इंस्पेक्टर गुरिंदर सिंह ने कहा कि मामले की सूचना मिलने के बाद पुलिस की टीम मौके पर पहुंची। शुरुआती जांच में यही सामने आया कि चालक की लापरवाही से ये बड़ा हादसा हुआ है। ट्रैक्टर ट्राली को कब्जे में लेकर चालक खिलाफ बनती कानूनी कार्रवाई की जा रही है।
ਜੀ ਤੁਹਾਡਾ ਤੇ ਕੀ ਹਾਦਸਾ ਕੀ ਹੋਇਆ ਹੈ?
ਮੇਰਾ ਨਾਮ ਜਰਨੈਲ ਸਿੰਘ ਜੀ। ਇਹ ਜੋ ਟਰੈਕਟਰ ਬਹੁਤ ਤੇਜ਼ ਆਇਆ ਜੀ, ਇੱਕੋ ਲਖਤ ਕੱਟ ਮਾਰਿਆ ਜੀ ਇਹਨੇ।
ਅੱਛਾ, ਹਾਂ,
ਮੈਂ ਤਾਂ ਗਿਰ ਗਿਆ ਜੀ, ਮੈਨੂੰ ਆਪਣੇ ਆਪ ਦਾ ਪਤਾ ਨਹੀਂ ਲੱਗਾ ਕਿੰਨਾ ਚਿਰ ਜੀ। ਫਿਰ ਮੈਂ ਉੱਠਿਆ, ਫਟਾਫਟ ਦੇਖਿਆ, ਮੈਂ ਟਰੈਕਟਰ ਤੋਂ ਜਾ ਕੇ ਦੇਖਿਆ ਵੀ ਇਹ ਬੰਦਾ ਮਾਰ ਕੇ ਨਿਕਲਣ ਲੱਗਿਆ।
ਅੱਛਾ,
ਫਿਰ ਟਰੈਕਟਰ ਬੰਦ ਹੋ ਗਿਆ ਯਾਰ।
ਹਾਂ ਹਾਂ,
ਫਿਰ ਫੜ ਲਿਆ ਜੀ ਉਹਨੂੰ ਅਸੀਂ ਜਾ ਕੇ, ਫਿਰ ਪੁਲਿਸ ਵਾਲਿਆਂ ਦੇ ਹਵਾਲੇ ਕੀਤਾ ਇਹਨੂੰ ਆ ਕੇ।
ਅੱਛਾ ਅੱਛਾ।
ਉਹ ਤਾਂ ਮੈਂ ਬਾਅਦ ਚ ਦੇਖਿਆ ਵੀ ਬੰਦਾ ਥੱਲੇ ਦੇ ਕੇ ਮਾਰ ਵੀ ਦਿੱਤਾ ਜੀ ਇਹਨੇ।
ਕਿੰਨੇ ਕੁ ਬੰਦੇ ਕੰਮ ਕਰਦੇ ਪਏ ਸੀਗੇ?
ਮੈਂ ਇਹ ਚਾਰ ਪੰਜ ਜਾਣੇ ਸੀਗੇ ਜੀ ਉਰੇ।
ਅੱਛਾ, ਤੁਸੀਂ ਆਪਣਾ ਬਚਾਅ ਕਿਵੇਂ ਕੀਤਾ?
ਮੈਂ ਇਕੱਲਾ ਬੈਠਾ, ਮੈਂ ਖੁੰਝੇ ਤੇ ਬੈਠਾ, ਮੇਰੇ ਮਾੜੇ ਸਾਈਡ ਲੱਗੇ ਯਾਰ, ਮੈਂ ਪਿੱਛੇ ਨੂੰ ਗਿਰ ਗਿਆ ਜੀ।
ਜਿਨ੍ਹਾਂ ਦੀ ਡੈਥ ਹੋਈ, ਤੁਸੀਂ ਕੰਮ ਕਰਦੇ ਹੋ ਉਹਨਾਂ ਕੋਲ?
ਨਾ, ਮੈਂ ਉਰਲੇ ਪਾਸੇ ਕਰਦਾ, ਉਹਦੇ ਭਰਾ ਕੋਲੇ ਕਰਦਾ ਜੀ।
ਉਹਦੇ ਭਰਾ ਕੋਲ? ਅੱਛਾ, ਉਹਨਾਂ ਦੇ ਭਰਾ ਕੋਲ ਤੁਸੀਂ ਕੰਮ ਕਰਦੇ ਹੋ।
ਹਾਂ, ਉਹਦੇ ਭਰਾ ਕੋਲ ਕਰਦਾ ਜੀ ਮੈਂ।
ਅੱਛਾ
ਹਾਂਜੀ
ਜਿਹਨੇ ਡੈਥ ਹੋਈ ਉਹਨਾਂ ਦਾ ਕੀ ਨਾਮ ਹੈ ਜੀ?
ਹਾਂਜੀ।
ਜਿਹਨੇ ਡੈਥ ਹੋਈ ਉਹਨਾਂ ਦਾ ਕੀ ਨਾਮ ਹੈ?
ਬਲਦੇਵ ਰਾਜ ਆ ਜੀ ਉਹਦਾ ਨਾਮ।
ਅੱਛਾ, ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ 60-65 ਦੇ ਲਵੇ ਤਾਣੀ ਹੋਣੀ ਹੈ ਜੀ।
ਅੱਛਾ।
ਹਾਂਜੀ।
ਤੇ ਹੁਣ ਡਰਾਈਵਰ ਨੇ ਕੀ ਨਸ਼ਾ ਵਗੈਰਾ ਕੀਤਾ ਹੈ ਜਾਂ ਕੀ ਹੈ?
ਲੱਗਦਾ ਜੀ ਨਸ਼ਾ ਕੀਤਾ ਲੱਗਦਾ ਜੀ ਬੰਦੇ ਦਾ ਜੀ।
ਪਿੱਛੋਂ ਹੀ ਤੇਜ਼ ਆ ਰਿਹਾ ਸੀਗਾ?
ਬਹੁਤ ਸਪੀਡ ਨਾਲ ਤੇਜ਼ ਆਇਆ ਜੀ, ਟਰੈਕਟਰ ਸਾਂਭੇ ਨਹੀਂ ਗਏ ਕੋਲੋਂ।
ਓਕੇ।
ਇਹ ਤਾਂ ਰੱਬ ਵੱਲੋਂ ਮਾੜਾ ਜਿਹਾ ਹੋਰ ਤੇ ਟੇਢਾ ਕਰਕੇ ਫਿਰ ਸਾਰੇ ਲੈ ਗਏ ਸੀ ਇਹ।
ਆ ਖੰਭੇ, ਸਕੂਟਰ, ਮੋਟਰਸਾਈਕਲ ਤੋੜ ਕੇ ਨੁਕਸਾਨ।
ਸਭ ਕੁਝ ਸਕੂਟਰੀਆਂ ਤੋੜਤੀਆਂ, ਮੋਟਰਸਾਈਕਲ ਤੋੜਤੇ ਜੀ।
ਮੈਂ ਪੰਡਿਤ ਰਿਸ਼ੀ ਦੇਵ ਸ਼ਾਸਤਰੀ, ਮੰਦਿਰ ਦੇ ਪੁਜਾਰੀ।
ਤੇ ਕਿੱਦਾਂ ਹੋਇਆ ਹਾਦਸਾ, ਕਿੱਦਾਂ ਹੋਇਆ?
ਮੈਂ ਜੀ ਸਕੂਟਰ ਖੜਾ ਕੇ, ਆ ਮੇਰਾ ਸਕੂਟਰ ਇੱਥੇ ਖੜਾ, ਉਹ ਸਾਹਮਣੇ ਦੇਖੋ ਸਾਰਾ ਤੋੜਤਾ। ਮੈਂ ਤਾਂ ਖੜਾ ਕੇ ਜਿਉਂ ਗੇਟ ਤੇ ਖੜਿਆ, ਇਹ ਜਦੇ ਇਹ ਸਾਲੇ ਨੂੰ ਪਤਾ ਹੀ ਨਹੀਂ ਲੱਗਿਆ ਜੀ ਇਹ ਬੰਦੇ ਨੂੰ ਆਹ ਦਾਰੂ ਪੀਤੀ ਹੋਈ, ਰੱਜਿਆ ਹੋਇਆ, ਔਰ ਸਿੱਧੇ ਹੀ ਲਿਆ ਕੇ, ਇਹ ਤਾਂ ਕੰਮ ਕਰਦੇ ਸੀਗੇ, ਇਹ ਵੀ ਬਚਿਆ ਜਿਹੜਾ ਵੈਲਡਿੰਗ ਵਾਲਾ, ਇਹ ਵੀ ਬਚਿਆ ਤੇ ਉਹਦੇ ਤੇ ਲਿਆ ਕੇ ਸਿੱਧੇ ਹੀ ਟਰਾਲੀ ਉਹਨੇ ਚਾੜਤੀ ਜੀ ਉੱਥੇ, ਔਰ ਬੰਦਾ ਜਿਹਦੇ ਨਾਲ ਹੀ ਲੈ ਗਿਆ, ਉਹਨੂੰ ਕੁਝ ਨਹੀਂ ਪਤਾ ਲੱਗ ਰਿਹਾ। ਹੁਣੇ ਵੀ ਇੰਨੀ ਦਾਰੂ ਪੀਤੀ ਹੋਈ ਹੈ ਕਿ ਉਹਨੂੰ ਪਤਾ ਹੀ ਨਹੀਂ ਹੈ ਕਿ ਮੈਂ ਕੀ ਬੋਲ ਰਿਹਾ, ਕੀ ਕਰ ਰਿਹਾ। ਰੱਜਿਆ ਪਿਆ ਔਰ ਸਿੱਧੇ ਲਿਆ।
ਕਿੰਨੀ ਕੁ ਉਮਰ ਦਾ ਬੰਦਾ ਜਿਹੜਾ ਫੜਿਆ ਫਿਰ?
ਇਹ ਜਿਹੜਾ ਫੜਿਆ ਉਹ ਹੈਗਾ ਜੀ 35 ਕੁ ਸਾਲ ਦਾ ਹੈਗਾ।
ਅੱਛਾ, ਸ਼ਰਾਬ ਪੀਤੀ ਹੋਈ ਹੈ?
ਸ਼ਰਾਬ ਪੀਤੀ ਹੋਈ ਹੈ, ਨਸ਼ਾ ਕੀਤਾ ਹੋਇਆ ਫੁੱਲ, ਉਹਨੂੰ ਕੁਝ ਨਹੀਂ ਪਤਾ ਲੱਗ ਰਿਹਾ।
ਕੀ ਲੱਦਿਆ ਕੀ ਹੋਇਆ ਸੀ ਇਹਨੇ ਟਰਾਲੀ ਨੂੰ?
ਇਹਦੇ ਜਿਹੜਾ ਸੈਟਰਿੰਗ ਦਾ ਸਮਾਨ ਲੱਦਿਆ ਹੋਇਆ, ਟਰਾਲੀ ਹੈ, ਟਰੈਕਟਰ ਹੈ।
ਤੇ ਪੁੱਛਿਆ ਕਿੱਥੋਂ ਆ ਰਿਹਾ ਸੀਗਾ ਇਹ?
ਇਹ ਇੱਥੇ ਉਹ ਕਹਿ ਰਿਹਾ ਸੀ ਅਮਲੋਹ ਰੋਡ ਤੋਂ ਕਿਤੋਂ ਆ ਰਿਹਾ, ਸੂਰਿਆ ਕਲੋਨੀ ਤੋਂ ਆ ਰਿਹਾ, ਮੈਂ ਲੈ ਕੇ ਜਾ ਰਿਹਾ ਸੀਗਾ। ਇਹ ਬਹੁਤ ਤੇਜ਼ ਸੀਗਾ ਜੀ, ਪਤਾ ਹੀ ਨਹੀਂ ਲੱਗਿਆ ਇਹਨੂੰ।
ਤੇਜ਼ ਸੀਗਾ ਕਾਫੀ?
ਜਿਹੜੇ ਡੈਥ ਹੋਈ ਹੈ ਹੁਣ ਕਿਸੇ?
ਇਹ ਜੀ ਬਲਦੇਵ ਰਾਜਾ, ਇਹਨਾਂ ਦੀ ਸ਼ਾਪ ਹੈ ਤੇ ਇਹਨਾਂ ਦੀ ਦੁਕਾਨ ਹੈ, ਮੂਹਰੇ ਕੰਮ ਕਰਦੇ ਸੀ।
ਅੱਛਾ,
ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ, ਜੇ ਪਤਾ ਲੱਗੇ ਤਾਂ ਹੀ ਅਗਲੇ ਸਾਈਡ ਤੇ ਹੋਊਗਾ, ਪਤਾ ਹੀ ਨਹੀਂ ਲੱਗਿਆ, ਸਿੱਧੇ ਲਿਆ ਕੇ ਚਾੜ੍ਹੇ ਦਿੱਤਾ ਉੱਥੇ।
ਬਾਕੀ ਕਿੰਨੇ ਕੇ ਜਣਿਆਂ ਦਾ ਬਚਾਇਆ? ਕੋਈ ਜ਼ਖਮੀ ਵੀ ਹੋਏ?
ਅੱਜ ਹੀ ਜ਼ਖਮੀ ਵੀ ਹੋਇਆ ਆ ਇਹਨਾਂ ਦਾ ਜਿਹੜਾ ਹੈਗਾ ਲੇਬਰ, ਇਹਨੂੰ ਸੱਟ ਲੱਗੀ ਹੈ ਜੀ। ਅਸੀਂ ਬਾਲ-ਬਾਲ ਬੱਚੇ ਆ, ਅਸੀਂ ਬਸ ਦੋ ਇਹ ਅੱਧਾ ਮਿੰਟ ਦਾ ਵੀ ਫਰਕ ਪਿਆ ਜਦੇ ਜੀ ਆਈ ਗਿਆ ਜੀ, ਕੰਮ ਕਰ ਗਿਆ ਇਹ। ਹਾਂਜੀ ਹਾਂਜੀ
ਹੁਣ ਫੜ ਲਿਆ?
ਹਾਂਜੀ, ਬੰਦਾ ਫੜ ਲਿਆ, ਪੁਲਿਸ ਵਾਲੇ ਦੇਤੀ ਜੀ, ਪੁਲਿਸ ਲੈ ਗਈ ਪੁਲਿਸ।
ਡੈਥ ਕਿਹਨਾਂ ਦੀ ਹੋਈ ਹੈ ਜੀ?
ਹਾਂਜੀ, ਡੈਥ ਹੋਈ ਹੈ ਜੀ। ਇਹਨਾਂ ਦਾ ਆਹ ਬੁਲੰਦ ਹੈਗਾ ਇਹਨਾਂ ਦਾ ਸ਼ਾਪ, ਬਲਦੇਵ ਰਾਜ ਇਹਨਾਂ ਦਾ ਨਾਮ ਹੈ, ਬਹੁਤ ਪੁਰਾਣੇ ਇੱਥੇ ਦੁਕਾਨਦਾਰ। ਉਹਨਾਂ ਦੇ ਦੋ ਬੇਟੇ ਹੈ, ਇੱਕ ਐਡਵੋਕੇਟ ਹੈ, ਇੱਕ ਆਰਕੀਟੈਕਚਰ ਹੈ।
ਇਹ ਬਾਹਰ ਕੰਮ ਕਰ ਰਹੇ ਸੀ?
ਹਾਂ, ਬਾਹਰ ਇੱਥੇ ਕਰਦੇ ਆ ਜੀ, ਮੂਹਰੇ ਕੰਮ ਕਰਦੇ ਆ।
ਆ ਬੁਲੰਦ ਆਰਬੀ ਹੈ।
ਹਾਂਜੀ, ਬੁਲੰਦ, ਹਾਂ ਬੋਰਡ ਆ ਉਹਨਾਂ ਲੱਗਿਆ ਹੈ ਬੁਲੰਦ, ਇਹ ਇੱਥੇ ਕੰਮ ਕਰਦੇ ਸੀ।
ਇਹ ਨਾ ਜੀ ਇੱਕ ਟਰੈਕਟਰ ਆਪਣੇ ਟਰਾਲੀ ਦਾ ਚਾਲਕ ਸੀਗਾ, ਜਿਹੜਾ ਅਣਗਹਿਲੀ ਨਾਲ ਚਲਾਉਂਦੇ ਹੋਏ, ਜਿਹੜੇ ਉੱਥੇ ਇੱਕ ਸ਼ੋਪ ਸੀਗੀ ਅਮਲੋਹ ਰੋਡ ਖੰਨਾ ਦੇ ਉੱਪਰ ਬੁਲੰਦ ਐਗਰੀਕਲਚਰ ਕਰਕੇ, ਅਤੇ ਉਹਨਾਂ ਦੇ ਮਾਲਕ ਸੀਗੇ ਉੱਥੇ, ਉਹਨਾਂ ਨੂੰ ਨਾ ਲਾਪਰਵਾਹੀ ਨਾਲ ਟਰੈਕਟਰ ਟਰਾਲੀ ਚਲਾਉਂਦੇ ਹੋਏ ਉਹਨਾਂ ਨੂੰ ਐਕਸੀਡੈਂਟ, ਟੱਕਰ ਮਾਰ ਕੇ ਐਕਸੀਡੈਂਟ ਕੀਤਾ ਜੀ ਉਹਨਾਂ ਨੇ।
ਉਹ ਉਹਨਾਂ ਦੀ ਡੈਥ ਵਗੈਰਾ ਹੋਈ ਉਹਦੇ ਵਿੱਚ?
ਹਾਂਜੀ, ਉਹਨਾਂ ਦੀ ਡੈਥ ਹੋ ਗਈ ਹੈ ਅਤੇ ਆਪਾਂ ਬੋਡੀ ਸ਼ਿਫਟ ਕਰਵਾਤੀ ਹੈ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ, ਅਤੇ ਅੱਗੇ ਜੋ ਵੀ ਆਪਣੇ ਪਰਿਵਾਰ ਵਾਲੇ ਆਪਣੇ ਦੂਜੇ ਬਿਆਨ ਦੇਣਗੇ, ਜੋ ਵੀ ਸਾਨੂੰ ਸਟੇਟਮੈਂਟ ਮਿਲਦੀ, ਉਹਦੇ ਅਨੁਸਾਰ ਅਸੀਂ ਕਾਰਵਾਈ ਕਰਾਂਗੇ ਜਿਹੜੀ ਬਣਦੀ ਹੈਗੀ।
ਸਰ, ਜਿਹੜਾ ਚਾਲਕ ਸੀਗਾ, ਟਰੈਕਟਰ ਚਾਲਕ, ਉਹਨੂੰ
ਉਹਨੂੰ ਆਪਾਂ ਕਰ ਲੈਂਦੇ ਹਾਂ ਰਾਊਂਡ ਅਪ ਜੀ, ਉਹਨਾਂ ਦੇ ਆਪਣੇ ਟਰੈਕਟਰ ਉੱਥੇ ਹੀ ਖੜ੍ਹਾ ਮੌਕੇ ਦੇ ਉੱਪਰ, ਉਹ ਸਾਡੇ ਕੋਲ ਬਰਾਮਦ ਹੋ ਗਿਆ ਟਰੈਕਟਰ।